ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਆਓ ਅੱਜ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਇੱਕ ਬਹੁਤ ਹੀ ਵੱਡਮੁੱਲੀ ਜਾਣਕਾਰੀ, ਜੋ ਕਿ ਆਪਾਂ ਕਿਸੇ ਨੂੰ ਵੀ ਪਤਾ ਨਹੀਂ ਅਜੇ ਤੱਕ, ਤੇ ਨਾ ਹੀ ਤੁਹਾਨੂੰ ਇਹ ਜਾਣਕਾਰੀ ਕੋਈ ਵੈਦ ਹਕੀਮ ਦੱਸੂਗਾ। ਬੜੇ ਬੜੇ ਜਿਹੜੇ MBBS, ਉਹ ਵੀ ਨਹੀਂ ਤੁਹਾਨੂੰ ਦੱਸਣਗੇ ਕਿ ਇਹ ਕਿੰਨਾ ਲਾਭਦਾਇਕ ਚੀਜ਼ ਆ। ਠੀਕ ਆ ਜੀ। ਤੇ ਜਿਸ ਤਰ੍ਹਾਂ ਕਿ ਆਪਣੇ ਗੋਡਿਆਂ ਦੇ ਵਿੱਚ ਪੀੜਾਂ, ਦਰਦਾਂ, ਲੱਕ ਦੇ ਵਿੱਚ ਦਰਦ, ਆਪਣੀ ਰੀੜ੍ਹ ਦੀ ਹੱਡੀ ਦੀ ਦਰਦ ਨਹੀਂ ਜਾਂਦੀ, ਚਾਹੇ ਆਪਾਂ ਲੱਖਾਂ ਦੀਆਂ ਦਵਾਈਆਂ ਖਾ ਲਈਏ। ਆਓ ਅੱਜ ਤੁਹਾਨੂੰ ਇੱਕ ਫਾਰਮੂਲਾ ਦੱਸਦੇ ਹਾਂ ਕਿ ਉਹ ਦਰਦ ਕਿਸ ਤਰ੍ਹਾਂ ਜਾਊਗੀ। ਜਿਹੜੇ ਸਾਡੇ ਬਜ਼ੁਰਗ 50 ਸਾਲ ਦੇ ਜਾਂ 100 ਸਾਲ ਦੀਆਂ ਮਾਤਾਵਾਂ ਹੋ ਜਾਂਦੀਆਂ ਵਾ, 60-70 ਸਾਲ ਦੀਆਂ ਹੋ ਜਾਂਦੀਆਂ ਵਾ, ਉਹਨਾਂ ਦੇ ਗੋਡੇ ਪੀੜ ਹੋਣ ਲੱਗ ਪੈਂਦੇ ਤੇ ਗੋਡਿਆਂ ਨੂੰ ਫੜ ਫੜ ਤੁਰਦੀਆਂ ਉਹ, ਕਈ ਕੁੱਬੀਆਂ ਹੋ ਹੋ ਵਿਚਾਰੀਆਂ ਤੁਰਦੀਆਂ ਗੋਡਿਆਂ ਦੇ ਕਰਕੇ। ਤੇ ਆਓ ਅੱਜ ਆਪਾਂ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਕਿ ਉਹ ਦਰਦ ਤੋਂ ਆਪਾਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ। ਲੱਕ ਦੀ ਜਿਹੜੀ ਤਕਲੀਫ ਹੈ, ਲੱਕ 'ਚ ਦਰਦ ਆ, ਉਹ ਆਪਾਂ ਕਿਵੇਂ ਉਹਨੂੰ ਹੱਲ ਕਰ ਸਕਦੇ ਹਾਂ। ਆਹ ਵਾ ਜੀ ਗਲਗਲ, ਆਪਾਂ ਗਲਗਲ ਲੈਣੀ ਆ। ਇਹ ਤੇ ਗਲਗਲ ਹਜੇ ਛੋਟੀ ਸੀ ਨਾ, ਪੁੰਗਰ ਨਹੀਂ ਰਹੇ ਬੱਚੇ। ਤੁਸੀਂ ਲੈਣੀ ਆ ਮੋਟੀ ਪੀਲੀ ਗਲਗਲ, ਆਮ ਹੀ ਸਬਜ਼ੀ ਵਾਲੀ ਦੁਕਾਨ ਤੋਂ ਮਿਲ ਜਾਂਦੀ 10-20 ਦੀ। ਗਲਗਲ ਘਰੇ ਲਿਆਣ ਕੇ ਉਹਨੂੰ ਰਾਤ ਨੂੰ ਕੱਟ ਕੇ, ਜਦੋਂ ਆਪਾਂ ਰਾਤ ਨੂੰ ਕੱਟ ਲੈਣੀ ਆ, ਉਹਨੂੰ ਆਪਣੇ ਗੋਡੇ ਤੇ ਜਾਂ ਜਿੱਥੇ ਵੀ ਦਰਦ ਹੁੰਦੀ ਆ, ਕਿਤੇ ਵੀ ਦਰਦ ਹੁੰਦੀ ਆ, ਉਹਨੂੰ ਆਪਾਂ ਕੱਟ ਲੈਣਾ ਵਾ ਤੇ ਐਂ ਕਰਕੇ ਲੇਪ ਕਰਨਾ ਹੁੰਦਾ, ਐਂ ਲੇਪ ਕਰਨਾ। ਜਿਹੜਾ ਗੋਡੇ ਦੇ ਵਿੱਚੋਂ ਜਾਲਾ ਖਤਮ ਹੋ ਜਾਂਦਾ ਵਾ, ਜਿਹੜਾ ਗਰੀਸ ਖਤਮ ਹੋ ਜਾਂਦੀ ਗੋਡੇ ਦੇ ਵਿੱਚੋਂ, ਉਹਨੂੰ ਇਹ 5-7 ਦਿਨਾਂ ਦੇ ਵਿੱਚ ਵਿੱਚ ਹੀ ਫੇਰ ਤਿਆਰ ਕਰ ਦਿੰਦੀ ਹੈ। ਇਹ ਗਲਗਲ ਏਡੀ ਵੱਡੀ ਚੀਜ਼ ਹੈ। ਫੇਰ ਆਪਾਂ 10 ਮਿੰਟ ਹੀ ਇੱਧਰ ਮਲਣੀ ਗੋਡੇ ਤੇ, ਜਦੋਂ ਇਹਦਾ ਲੇਪ ਜਿਹਾ ਬਣ ਜੇ, 10 ਮਿੰਟ ਗੋਡੇ ਤੇ ਮਲਣੀ ਆ ਤੇ 10 ਮਿੰਟ ਹੀ ਆਪਾਂ ਖੁੱਚ 'ਚ ਮਲਣੀ ਆ, ਗੋਡੇ ਦੇ ਪਿਛਲੇ ਪਾਸੇ। ਤੁਸੀਂ ਮੂਧੇ ਲੰਮੇ ਪੈ ਜਾਣਾ ਵਾ ਤੇ ਆਪਣੇ ਕਿਸੇ ਬੱਚੇ ਨੂੰ ਕਹਿ ਦੇਣਾ, ਕਿਸੇ ਮੁੰਡੇ ਨੂੰ ਕਹਿ ਦੇਣਾ ਵਾ, ਤੇ 10 ਮਿੰਟ ਹੀ ਆਪਾਂ ਖੁੱਚ ਦੇ ਵਿੱਚ ਮਲਣੀ ਆ, ਗੋਡੇ ਦੀ ਬੈਕ ਸਾਈਡ ਹੀ, ਜਿੱਥੋਂ ਆਪਾਂ ਉੱਠਦੇ ਬਹਿੰਦੇ ਆ, ਜਿੱਥੋਂ ਇਹ ਵਿੰਗ ਪੈਂਦਾ ਵਾ, ਠੀਕ ਆ ਜੀ, ਗੋਡੇ ਦੇ ਵਿੱਚ ਆਹ ਵੇਖੋ, ਤੇ ਇਹਦੇ ਪਿਛਲੇ ਪਾਸੇ ਮਲਣੀ, ਠੀਕ ਆ ਜੀ। ਗਲਗਲ ਜਦੋਂ ਤੁਸੀਂ ਮਲੋਗੇ ਤੇ ਇਹਨੂੰ ਸਾਰੀ ਰਾਤ ਹੀ ਆਪਾਂ ਲੱਗੀ ਰਹਿਣ ਦੇਣਾ ਵਾ। ਇਹਦਾ ਕੋਈ ਵੀ ਹਵਾ ਦਾ ਡਰ ਨਹੀਂਗਾ, ਕੋਈ ਪੱਖੇ ਦਾ ਡਰ ਨਹੀਂਗਾ, ਕੋਈ ਨਹਾਉਣ ਦਾ ਡਰ ਨਹੀਂਗਾ, ਕੋਈ ਕੁਛ ਨਹੀਂ। ਸਿਰਫ 8 ਘੰਟੇ ਜਿਹੜਾ ਇਹਦਾ ਰਸਾ ਵਾ ਉਹ ਲੱਗਾ ਰਹਿਣ ਦੇਣਾ ਉੱਤੇ, ਲੇਪ ਕਰਕੇ ਇਹਨੂੰ ਰੱਖ ਦੇਣਾ, ਠੀਕ ਹੈ ਜੀ। ਤੇ ਸਵੇਰੇ ਤੁਸੀਂ ਨਹਾ ਲੈਣਾ ਵਾ ਜਿਸ ਤਰ੍ਹਾਂ ਮਰਜ਼ੀ, ਇਹਦਾ ਕੋਈ ਡਰ ਨਹੀਂਗਾ। ਉਸ ਤੋਂ ਬਾਅਦ ਤੁਸੀਂ ਇਹਨੂੰ 10 ਦਿਨ ਲਗਾਤਾਰ ਹੀ ਵਰਤਣਾ ਵਾ, ਠੀਕ ਹੈ ਜੀ। ਤੁਹਾਡੇ ਲੱਕ 'ਚ ਪੀੜ ਹੁੰਦੀ ਆ, ਲੱਕ 'ਚ ਐਂ ਇਹਨੂੰ ਘਸਾ ਦੇਣਾ ਹੈ ਫੜ ਕੇ, ਠੀਕ ਹੈ ਜੀ। ਤੇ 10 ਦਿਨ ਲਗਾਤਾਰ ਕਰੋ। ਉਸ ਤੋਂ ਬਾਅਦ ਕੀ ਆ, 4-5 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਡੀ ਪੀੜ ਜਮਾਂ ਖਤਮ ਹੋ ਜਾਊਗੀ। ਤੁਹਾਡੀਆਂ ਦਰਦਾਂ ਬਿਲਕੁਲ ਹੀ ਜਿਹੜੀਆਂ ਉਹ ਹਟ ਜਾਣਗੀਆਂ। ਤੇ ਇਹੋ ਜਿਹੀਆਂ ਜਾਣਕਾਰੀਆਂ ਜਿਹੜੀਆਂ ਤੁਹਾਨੂੰ ਕੋਈ ਵੀ ਨਹੀਂ ਦੱਸੂਗਾ। ਇਹਦੇ ਨਾਲ ਤੁਹਾਡੇ ਗੋਡੇ ਦੀ ਗਰੀਸ ਵੀ ਭਰੂਗੀ, ਤੁਹਾਡੇ ਜਾਲਾ ਵੀ ਭਰੂਗਾ, ਜਿਹੜਾ ਜਾਲਾ ਖਤਮ ਹੋ ਜਾਂਦਾ ਗੋਡੇ ਚੋਂ। ਤੇ ਬਾਕੀ ਜਿਨ੍ਹਾਂ ਦਾ ਵੀਰਾਂ ਦਾ ਕਈ ਵਾਰ ਗਿੱਟਾ ਨਿਕਲ ਜਾਂਦਾ, ਗਿੱਟਾ ਨਿਕਲ ਜਾਂਦਾ, ਕਈ ਵਾਰ ਮਸ਼ਕੋੜ ਆ ਜਾਂਦੀ ਤੇ ਦਰਦ ਨਹੀਂ ਜਾਂਦੀ। ਜਿੱਥੇ ਦਰਦ ਹੁੰਦੀ ਆ ਉੱਥੇ ਮਲੋ, ਗੁੱਟ ਤੇ ਦਰਦ ਹੁੰਦੀ ਉੱਥੇ ਮਲੋ, ਕਿਤੇ ਵੀ ਦਰਦ ਹੁੰਦੀ ਆ ਤੇ ਤੁਸੀਂ ਇਹਨੂੰ ਮਲ ਸਕਦੇ ਜੋ। 5-7 ਦਿਨ ਦੇ ਵਿੱਚ ਵਿੱਚ ਇਹਨੇ ਐ ਬਿਲਕੁਲ ਤੁਹਾਡੀ ਦਰਦ ਖਿੱਚ ਜਾਣੀ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਸਾਨੂੰ ਜਾਣਕਾਰੀ ਦਿਓ ਕਿ ਸਾਡੀ ਵੀਡੀਓ ਕਿਹੋ ਜਿਹੀ ਲੱਗੀ ਤੇ ਤੁਹਾਨੂੰ ਕਿੰਨਾ ਕੁ ਫਰਕ ਪਿਆ। ਉਸ ਤੋਂ ਬਾਅਦ ਹਰੇਕ ਦਾ ਹੀ ਭਲਾ ਸੋਚੋ, ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰੋ, ਸਬਸਕ੍ਰਾਈਬ ਵੀ ਜ਼ਰੂਰ ਚੈਨਲ ਕਰੋ, ਕਿਉਂਕਿ ਆਪਾਂ ਜੇ ਕਿਸੇ ਦਾ ਭਲਾ ਕਰਾਂਗੇ ਤੇ ਆਪਣਾ ਵੀ ਭਲਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।